ਮੈਂ ਕੁਲਵਿੰਦਰ ਸਿੰਘ ਇੱਕ ਵਾਰੀ ਫਿਰ Wattan Di Mitti NEWS CHANNEL ਦੇ ਨਾਲ ਆਪਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅੱਜ ਅਸੀਂ ਆਏ ਹਾਂ ਕ੍ਰਿਸ਼ਨਾ ਮਿਸ਼ਠਾਨ ਭੰਡਾਰ ਬਟਾਲਾ ਰੋਡ ਤੇ, ਜਿੱਥੇ ਕਿ ਅ, ਕਾਂਗਰਸ ਜਿਹੜੇ ਜਿਹੜੇ ਵਰਿਸ਼ਠ ਨੇਤਾ ਨੇ ਜਿਹੜੇ ਉਹਨਾਂ ਦੀ ਪਾਰਟੀ ਮੀਟਿੰਗ ਹੋਣ ਜਾ ਰਹੀ ਹੈ। ਸੀਨੀਅਰ ਵਰਕਰਸ ਦੀ ਜਿਹੜੀ ਅਗਵਾਈ ਕਰਨਗੇ ਸਾਡੇ ਸ਼੍ਰੀ ਦਿਨੇਸ਼ ਬੱਸੀ ਸਾਹਿਬ, ਜਿਹੜੇ ਸੀਨੀਅਰ ਕਾਂਗਰਸ ਲੀਡਰ ਨੇ, ਨਵਦੀਪ ਹੁੰਦਲ ਸਾਹਿਬ ਜਿਹੜੇ ਤੇ ਮੌਜੂਦਾ ਕੌਂਸਲਰ ਨੇ ਆਪਣੇ ਕਾਂਗਰਸ ਪਾਰਟੀ ਵੱਲੋਂ ਆਪ- ਵੇਰਕਾ ਦੇ ਵਿੱਚ, ਉਹ ਮੇਨ ਅਗਵਾਈ ਕਰਨਗੇ ਪਾਰਟੀ ਦੀ। ਉਸ ਤੋਂ ਬਾਅਦ ਜਿਹੜਾ ਹੈ ਪਾਰਟੀ ਨੂੰ ਸੀਨੀਅਰ ਵਰਕਰਸ ਨੂੰ ਰੋਟੀ ਦਾ ਵੀ ਇੰਤਜ਼ਾਮ ਕੀਤਾ ਹੈ। ਆਓ ਤੁਹਾਨੂੰ ਮੈਂ ਲਾਈਵ ਦਿਖਾਵਾਂਗਾ ਔਰ ਗੱਲਬਾਤ ਕਰਾਂਗੇ ਅਸੀਂ ਸ਼੍ਰੀ ਦਿਨੇਸ਼ ਬੱਸੀ ਜੀ ਸਾਹਿਬ ਨਾਲ। ਸੀਨੀਅਰ ਕਾਂਗਰਸ ਲੀਡਰਸ ਦੀ ਅੱਜ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਸੀਨੀਅਰ ਲੀਡਰ ਸ਼੍ਰੀ ਦਿਨੇਸ਼ ਬੱਸੀ ਜੀ, ਨਵਦੀਪ ਹੁੰਦਲ ਜੀ, ਪਾਰਟੀ ਦੇ ਵਿੱਚ ਵੱਖ-ਵੱਖ ਵਰਕਰ ਜਿਹੜੇ ਸੀਨੀਅਰ ਲੀਡਰਸ ਆਏ ਨੇ, ਉਹਨਾਂ ਵਿੱਚੋਂ ਅਸੀਂ ਸੰਦੀਪ ਸ਼ਾਹ ਜੀ ਇੱਕ ਸਾਡੇ ਜਿਹੜੇ ਨੇ ਬੜੇ ਮੇਨ ਕਾਂਗਰਸ ਦੇ ਲੀਡਰ ਨੇ, ਆਓ ਉਹਨਾਂ ਨਾਲ ਵੀ ਵਿਚਾਰ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
Wattan Di Mitti NEWS CHANNEL ਵੱਲੋਂ ਮੈਂ ਆਪ ਜੀ ਦਾ ਸਵਾਗਤ ਕਰਦਾ।
ਧੰਨਵਾਦ ਜੀ। ਮੈਂ ਵਤਨ ਦੀ ਮਿੱਟੀ ਦੇ ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰੀਆ।
ਸਰ ਸਰ ਪਾਰਟੀ ਜੋ ਹੈ ਇਸ ਵਕਤ ਗੁਰਜੀਤ ਸਿੰਘ ਔਜਲਾ ਸਾਹਿਬ ਬੜੀ ਅੱਛੀ ਲੀਡ ਨਾਲ ਜਿੱਤੇ ਹਨ ਔਰ ਬਹੁਤ ਵਧੀਆ ਉਹਨਾਂ ਨੇ ਵਰਕਿੰਗ ਸ਼ੁਰੂ ਕੀਤੀ ਹੈ। ਕੱਲ ਉਹਨਾਂ ਨੇ ਸੰਸਦ ਭਵਨ ਦੇ ਵਿੱਚ ਜੋ ਪੇੜ ਵਗੈਰਾ ਲਗਾਉਣ ਲਈ ਕਿਹਾ, ਬੋਲੇ ਔਰ ਬਹੁਤ ਵਧੀਆ ਅ, ਆਰੰਭ ਸ਼ੁਰੂ ਕੀਤਾ ਹੈ। ਨਹੀਂ ਤਾਂ ਸੂਬੇ ਦੀ ਸਰਕਾਰ ਤਾਂ ਇਸ ਵਕਤ ਬਹੁਤ ਬੁਰਾ ਹਾਲਤ ਕਰ ਰਹੀ ਸੀ। ਮੈਂ ਦੋ ਸ਼ਬਦ ਬੋਲਣ ਲਈ ਕਹਾਂਗਾ ਆਪ ਨੂੰ, ਕੋਈ ਆਪਣੇ ਜੋ ਪੰਜਾਬ ਦੇ ਵੀਵਰਸ ਨੇ ਉਹਨਾਂ ਵਾਸਤੇ।
ਦੇਖੋ, ਸਭ ਤੋਂ ਪਹਿਲਾਂ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਨਵ- ਸਾਡੇ ਗੁਰਜੀਤ ਸਿੰਘ ਔਜਲਾ ਦਾ ਜਿਹੜਾ ਤੀਸਰੀ ਦਫਾ ਮੈਂਬਰ ਪਾਰਲੀਮੈਂਟ ਬਣਨਾ, ਔਰ ਅੰਮ੍ਰਿਤਸਰ ਵਾਸੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਔਰ ਖਾਸ ਕਰਕੇ ਅਸੀਂ ਅੱਜ ਈਸਟ ਹਲਕੇ ਦੇ ਸਰਦਾਰ ਨਵਦੀਪ ਸਿੰਘ ਹੁੰਦਲ ਹੋਰਾਂ ਦੇ ਆਪਣੇ ਸਾਥੀਆਂ ਨਾਲ ਅੱਜ ਉਹਨਾਂ ਨੇ ਸਾਡੀ ਮੁਲਾਕਾਤ ਕਰਾਈ ਆ, ਗੈਟ ਟੂਗੇਦਰ ਹੋਈ, ਬੜਾ ਵਧੀਆ ਲੱਗਿਆ। ਸੋ ਗੱਲ ਕਰ ਰਹੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹ ਵੀ ਦੇਖੋ ਪਹਿਲੀ ਦਫਾ ਟਿਕਟ ਮਿਲ ਜਾਣਾ ਕਿਤੇ ਸਬੱਬ ਹੋ ਸਕਦਾ, ਅਪਰੋਚ ਹੋ ਸਕਦੀ, ਪਰ ਦੂਸਰੀ ਜੇ ਤੀਸਰੀ ਦਫਾ ਜਿੱਤ ਜਿਹੜੀ ਆ ਉਹ ਉਹਨਾਂ ਦਾ ਜ਼ਮੀਨ ਦੇ ਨਾਲ ਜੁੜੇ ਹੋਏ ਹੋਣ ਦੀ ਪਛਾਣ ਦੱਸਦੀ।
ਸੋ ਉਹਨਾਂ
ਔਜਲਾ ਸਾਹਿਬ ਆਪਣੀ ਜਿਹੜੀ ਜਨਤਾ ਹੈ, ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ।
ਦੇਖੋ, ਉਹ ਵੀ ਦਿਲੋਂ ਪਿਆਰ ਕਰਦੇ ਔਰ ਉਹਨਾਂ ਦੇ ਕੀਤੇ ਕੰਮ ਬੋਲਦੇ ਸਨ ਔਰ ਲੋਕ ਵੀ ਉਹਨਾਂ ਨੂੰ ਦਿਲੋਂ ਚਾਹੁੰਦੇ, ਕਿਉਂਕਿ ਜ਼ਮੀਨ ਨਾਲ ਜੁੜੇ ਹੋਏ ਬੰਦੇ ਨੇ। ਔਰ ਸਭ ਤੋਂ ਉਹਨਾਂ ਦੀ ਖੂਬੀ ਹੈ ਕਿ ਉਸ ਪਰਮਾਤਮਾ, ਉਸ ਪਰਮੇਸ਼ਵਰ ਦੇ ਦਰਬਾਰ ਤੇ ਉਹ ਵਾਹਿਗੁਰੂ ਦੇ ਉਹ ਸਿਰ ਨਿਵਾ ਕੇ ਰਹਿਣ ਵਾਲੇ ਇਨਸਾਨ ਹੈ ਔਰ ਜ਼ਮੀਨ ਨਾਲ ਜੁੜੇ ਹੋਏ ਨੇ ਲੋਕਾਂ ਦਾ।
ਪਾਰਟੀ ਦੀ ਗਤੀਵਿਧੀਆਂ ਬਾਰੇ ਕੁਝ ਆਉਣ ਵਾਲੀਆਂ ਜੋ ਹੁਣ ਕਰਨੀਆਂ ਸੀ ਗਾਂ ਕੁਝ ਉਹਨਾਂ ਤੇ ਥੋੜਾ ਪਤਾ।
ਦੇਖੋ, ਜਿਹੜੀ ਇਹ ਅਸੀਂ ਇਹ ਲੜਾਈ ਜਿੱਤੀ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਅਸੀਂ ਸਰਵਾਈਵ ਕੀਤਾ ਹੈ, ਸਾਨੂੰ ਖੁਸ਼ੀ ਹੈ ਇਸ ਗੱਲ ਦੀ। ਦੇਖੋ, ਜਿੱਤ ਹਾਰ ਇੱਕ ਅਲੱਗ ਚੀਜ਼ ਹੈ, ਪਰ ਇਹ ਵਾ ਵੀ ਸਾਡਾ ਮੁੱਦਾ ਜਿਹੜਾ ਸਾਡੀ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਹੈ, ਉਹ ਸਾਡੀ ਹੈਗੀ ਜੇ ਵੇਖੋ ਸਾਰੇ ਧਰਮਾਂ ਦੀ ਸਾਂਝੀ ਸਾਂਝੀ ਆਈਡੀਓਲੋਜੀ ਜਿਹੜੀ ਆ, ਉਹ ਸਾਡੇ ਦੇਸ਼ ਦੀ ਮਤਲਬ ਸਾਡਾ ਆਈਡੀਓਲੋਜੀ ਆ, ਉਹੀ ਸਾਡਾ ਸੰਵਿਧਾਨ ਹੈ। ਔਰ ਉਸੇ ਸੰਵਿਧਾਨ ਨੂੰ ਕਾਇਮ ਕਰਨ ਲਈ ਰਾਹੁਲ ਗਾਂਧੀ ਜੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਤੁਰ ਕੇ ਯਾਤਰਾ ਕੀਤੀ, ਭਾਰਤ ਜੋੜੋ ਯਾਤਰਾ ਜਿਹੜੀ ਕੀਤੀ। ਦੇਖੋ, ਸਾਡਾ ਦੇਸ਼ ਨੂੰ ਇਕਮੁੱਠ ਕਰਨਾ ਕਾਂਗਰਸ ਦੀ ਆਈਡੀਓਲੋਜੀ ਹੈ। ਜਿਹੜੀ ਵੱਖਵਾਦੀ ਤਾਕਤਾਂ ਦੇਸ਼ ਨੂੰ ਵੱਖਰੇ ਵੱਖਰੇ ਸੂਬਿਆਂ 'ਚ ਵੰਡਦੀਆਂ, ਭਾਸ਼ਾ 'ਚ ਵੰਡਦੀਆਂ, ਧਰਮਾਂ 'ਚ ਵੰਡਦੀਆਂ, ਉਹਦੇ ਖਿਲਾਫ ਹਮੇਸ਼ਾ ਕਾਂਗਰਸ ਖੜੀ ਰਹੀ ਹੈ ਔਰ ਹਮੇਸ਼ਾ ਖੜੀ ਰਹੇਗੀ। ਔਰ ਅਸੀਂ ਇਸੇ ਤਰ੍ਹਾਂ ਉਹਨਾਂ ਦੇ ਜਿਹੜੀ ਵਿਰੋਧਤਾ ਕਰਦੇ ਰਹਾਂਗੇ ਵੱਖਵਾਦੀ ਸੋਚ ਦੀ।
Wattan Di Mitti NEWS CHANNEL ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
Thank you sir. Aujla ਸਾਹਿਬ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਅੱਜ ਸੰਸਦ ਭਵਨ ਦੇ ਵਿੱਚ ਉਹਨਾਂ ਨੇ ਪਹਿਲੀ ਵਾਰ ਬਹੁਤ ਹੀ ਵਧੀਆ ਗੱਲ ਕੀਤੀ ਕਿ ਜੋ ਵਾਤਾਵਰਨ ਹੈ, ਪਰਿਆਵਰਨ ਸਾਫ਼ ਹੋਣਾ ਚਾਹੀਦਾ ਔਰ ਉਹਨਾਂ ਨੇ ਵਧੀਆ ਤੋਂ ਵਧੀਆ ਗੱਲਾਂ ਬੋਲੀਆਂ ਇਸ ਬਾਰੇ। ਅੱਜ ਅਸੀਂ ਸੀਨੀਅਰ ਲੀਡਰ ਸਾਡੇ ਜਿਹੜੇ ਦਿਨੇਸ਼ ਬੱਸੀ ਸਾਹਿਬ ਨੇ, ਉਹਨਾਂ ਨਾਲ ਥੋੜਾ ਡਿਸਕਸ ਕਰਾਂਗੇ ਇਸ ਮਾਮਲੇ 'ਚ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, Wattan Di Mitti NEWS CHANNEL ਵੱਲੋਂ ਆਪ ਜੀ ਦਾ ਸਵਾਗਤ ਹੈ।
ਧੰਨਵਾਦ ਜੀ ਬਹੁਤ।
ਸਰ, ਪੰਜਾਬ ਦੀ ਜਨਤਾ ਨੂੰ ਤੁਸੀਂ ਆਪਣੀ ਪਾਰਟੀ ਵੱਲੋਂ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਪਹਿਲਾਂ ਤਾਂ ਅੱਜ ਧੰਨਵਾਦ ਕਰਦਾ ਹੁੰਦਲ ਸਾਹਿਬ ਦਾ, ਜਿਨ੍ਹਾਂ ਨੇ ਸਾਰੇ ਵਰਕਰ ਸਾਹਿਬਾਨਾਂ ਨੂੰ ਅੱਜ, ਜਿਨ੍ਹਾਂ ਨੇ ਮਿਹਨਤ ਕੀਤੀ ਸੀ ਇਹਨਾਂ ਦੀ ਵਾਰਡ ਦੇ ਸਾਰੇ ਵਰਕਰ ਸਾਹਿਬਾਨਾਂ ਨੇ, ਅੱਜ ਉਹਨਾਂ ਦੇ ਨਾਲ ਮੈਨੂੰ ਰੂਬਰੂ ਕਰਾਇਆ ਔਰ ਅਸੀਂ ਸਾਰਿਆਂ ਨੇ ਬਹਿ ਕੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਰਾਤ ਦਾ ਖਾਣਾ ਖਾਧਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਮੇਰੇ ਨਾਲ ਪਰਿਵਾਰ ਵਾਂਗਰ ਅਸੀਂ ਇਕੱਠੇ ਬਹਿ ਕੇ ਅੱਜ ਅਸੀਂ ਇੱਕ ਦੂਜੇ ਦੇ ਨਾਲ ਵਿਚਾਰ ਵਟਾਂਦਰੇ ਕੀਤੇ।
ਬੱਸੀ ਸਾਹਿਬ, ਮੈਂ ਪੰਜਾਬ ਦੀ ਜਨਤਾ ਵੱਲੋਂ ਤੁਹਾਨੂੰ ਸਿਰਫ ਛੋਟਾ ਜਿਹਾ ਸਵਾਲ ਕਰਨਾ ਚਾਹਾਂਗਾ ਕਿ ਗਾਂਹ ਤੁਹਾਡੀਆਂ ਕੀ ਰਣਨੀਤੀਆਂ ਚੱਲ ਰਹੀਆਂ ਹਨ ਪੰਜਾਬ ਦੀ ਜਨਤਾ ਵਿੱਚ?
ਦੇਖੋ, ਇਹ ਪੰਜਾਬ ਦੀਆਂ ਜਿਹੜੀਆਂ ਰਣਨੀਤੀਆਂ, ਇਹ ਪੰਜਾਬ ਦੀ ਲੀਡਰਸ਼ਿਪ ਤੈਅ ਕਰੇਗੀ। ਅਸੀਂ ਤੇ ਗੁਰੂ ਨਗਰੀ ਦੇ ਇੱਕ ਛੋਟੇ ਜਿਹੇ ਵਰਕਰ ਆ, ਸੇਵਾਦਾਰ ਆ, ਤੇ ਜੋ ਗੁਰੂ ਨਗਰੀ ਦੇ ਜੋ ਐਮਪੀ ਸਾਹਿਬ ਸਾਡੀਆਂ ਡਿਊਟੀਆਂ ਲਗਾਉਣਗੇ, ਅਸੀਂ ਉਹ ਕੰਮ ਕਰਾਂਗੇ। ਔਰ ਮੈਂ ਮੈਨੂੰ ਐਮਪੀ ਸਾਹਿਬ ਨੇ ਹਲਕਾ ਪੂਰਬੀ ਵਾਸਤੇ ਕੰਮ ਦੇ ਲਈ ਇਲੈਕਸ਼ਨ 'ਚ ਵੀ ਲਗਾਇਆ ਸੀ ਔਰ ਹੁਣ ਵੀ ਗਾਂਹ ਉਹਨਾਂ ਨੇ ਕਿਹਾ ਹਲਕਾ ਪੂਰਬੀ ਦੇ ਵਰਕਰਾਂ ਦਾ ਧਿਆਨ ਰੱਖਣਾ। ਔਰ ਮੈਂ ਅੱਜ ਆਪਣੇ ਸਾਰੇ ਵਰਕਰ ਸਾਹਿਬਾਨਾਂ ਨੂੰ ਮਿਲ ਕੇ ਤੇ ਉਹਨਾਂ ਦੇ ਨਾਲ ਸਾਰਿਆਂ ਨਾਲ ਰੂਬਰੂ ਹੋ ਰਿਹਾ। ਔਰ ਔਜਲਾ ਸਾਹਿਬ ਦੇ ਜਿਹੜੇ ਸੋਚ ਨੂੰ ਲੈ ਕੇ ਜਿਹੜੇ ਉਹਨਾਂ ਨੇ ਅੱਜ ਇੱਕ ਇੱਕ ਪ੍ਰਣ ਕੀਤਾ ਪੂਰੇ ਪਰਿਵਾਰ ਨੇ ਕਿ ਇੱਕ ਲੱਖ ਪੌਦਾ ਲਗਾਉਣਾ ਹੈ, ਔਰ ਅਸੀਂ ਉਹਦੇ ਵਾਸਤੇ ਅੱਜ ਅ, ਪ੍ਰੋਗਰਾਮ ਉਹ ਕਰ ਰਹੇ ਨੇ। ਔਰ ਪਰਸੋਂ ਛੇ ਵਜੇ ਸ਼ਾਮ ਨੂੰ ਏਐਸ ਫਾਰਮ ਬਟਾਲਾ ਰੋਡ ਤੇ ਹਲਕਾ ਪੂਰਬੀ ਦੇ ਸਾਰੇ ਵਰਕਰਾਂ ਦਾ ਉਹਨਾਂ ਨੇ ਧੰਨਵਾਦ ਕਰਨਾ ਔਰ ਸਾਰਿਆਂ ਦੇ ਨਾਲ ਚਾਹ ਦਾ ਪਿਆਲਾ ਪੀਣਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਸਾਰੇ ਕਾਂਗਰਸੀ ਵਰਕਰ ਔਰ ਪਰਿਵਾਰ ਵਰਕਰ ਸਾਹਿਬਾਨ ਔਰ ਹਲਕਾ ਪੂਰਬੀ ਦੇ ਵੋਟਰ ਸਾਹਿਬਾਨ ਉੱਥੇ ਆਉਣ ਔਰ ਔਜਲਾ ਸਾਹਿਬ ਦੇ ਵਿਚਾਰ ਸੁਣਨ ਕਿ ਉਹ ਅੱਗੇ ਗੁਰੂ ਨਗਰੀ ਵਾਸਤੇ ਕੀ ਕਰਨ ਜਾ ਰਹੇ ਨੇ, ਔਰ ਉਹਨਾਂ ਦੇ ਨਾਲ ਚਾਹ ਪੀਣੀ ਹੈ ਸਾਰਿਆਂ ਨੇ। ਅਸੀਂ ਉੱਥੇ ਇਕੱਠੇ ਹੋ ਕੇ ਔਜਲਾ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ।
ਮੈਂ Wattan Di Mitti NEWS CHANNEL ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਾਰਟੀ ਬਹੁਤ ਵਧੀ ਵਧੀਆ ਗਤੀਵਿਧੀਆਂ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।